ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਗਾਈਸ, ਮੈਂ ਵਲੌਗ ਦੀ ਸਟਾਰਟਿੰਗ ਕੀਤੀ ਹੈ ਸ਼ਾਮ ਤੋਂ, ਛੇ ਕੁ ਵੱਜ ਗਏ ਨੇ। ਤੇ ਵੈਸੇ ਜਿਸ ਦਿਨ ਅੱਜ ਮੈਂ ਵਲੌਗ ਬਣਾ ਰਹੀ ਹਾਂ ਬੁੱਧਵਾਰ ਨੂੰ, ਤੇ ਇਹ ਅੱਜ ਦੇ ਦਿਨ ਮੈਂ ਵਲੌਗ ਨਹੀਂ ਅਪਲੋਡ ਕੋਈ ਵੀ ਕਰਨਾ ਹੈਗਾ, ਕਿਉਂਕਿ ਮੇਰੀ ਤਬੀਅਤ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਠੀਕ ਨਹੀਂ ਸੀ। ਇਸ ਕਰਕੇ ਕੱਲ੍ਹ ਮੇਰੇ ਤੋਂ ਵਲੌਗ ਨਹੀਂ ਬਣਿਆ, ਸਵੇਰੇ ਵੀ ਨਹੀਂ ਬਣਿਆ, ਸਿਰ ਬਹੁਤ ਦੁਖਦਾ ਪਿਆ ਸੀਗਾ। ਤੇ ਹੁਣ ਨਾ ਮੈਂ ਸ਼ਾਮ ਨੂੰ ਵਲੌਗ ਬਣਾ ਰਹੀ ਹਾਂ ਤੇ ਥੋੜ੍ਹਾ ਜਿਹਾ ਬਣਾਉਂਗੀ ਔਰ ਥੋੜ੍ਹਾ ਜਿਹਾ ਸਵੇਰੇ ਬਣਾ ਲੂੰਗੀ। ਕੱਲ੍ਹ ਨੂੰ ਮੇਰਾ ਜਿਹੜਾ ਵਲੌਗ ਹੈਗਾ ਉਹ ਆਊਗਾ ਔਰ ਤੁਸੀਂ ਸਾਰਿਆਂ ਜਣਿਆਂ ਨੇ ਜ਼ਰੂਰ ਦੇਖਣਾ ਹੈ, ਠੀਕ ਹੈ ਜੀ, ਤੇ ਸਪੋਰਟ ਕਰਨੀ ਹੈ, ਠੀਕ ਹੈ ਜੀ। ਇੱਥੇ ਅਸੀਂ ਸਬਜ਼ੀ ਕੱਟਦੇ ਪਏ ਹਾਂ। ਆ ਦੇਖੋ, ਅੱਜ ਅਸੀਂ ਬਣਾ ਰਹੇ ਹਾਂ ਕਰੇਲਿਆਂ ਦੀ ਸਬਜ਼ੀ, ਠੀਕ ਹੈ ਜੀ। ਤੇ ਤੁਸੀਂ ਮੇਰੇ ਵਲੌਗ ਦੇ ਨਾਲ ਜੁੜੇ ਰਹੋ। ਹੁਣ ਮੈਂ ਅਸੀਂ ਕਰੇਲੇ ਕੱਟ ਲਈਏ, ਫਿਰ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ। ਹਾਂਜੀ ਗਾਇਸ, ਮੈਂ ਕਿਚਨ 'ਚ ਆ ਗਈ ਹਾਂ। ਸਬਜ਼ੀ ਮੈਂ ਕੱਟ ਲਈ ਇੱਥੇ, ਇਹਨੂੰ ਸ਼ਾਇਦ ਜੈਸਮੀਨ ਤੜਕਾ ਲਗਾਉਂਗੀ। ਤੇ ਭਾਂਡੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਹੋਏ ਪਏ ਨੇ ਆ, ਮੈਂ ਇਹਨਾਂ ਨੂੰ ਧੋਊਂਗੀ ਤੇ ਥੋੜ੍ਹਾ ਜਿਹਾ ਕਿਚਨ ਸਾਫ਼ ਕਰ ਦੂੰਗੀ। ਤੇ ਜਿਹੜਾ ਬੈੱਡਰੂਮ ਹੈ ਉੱਥੇ ਸਾਰੇ ਜਣੇ ਪਏ ਸੀਗੇ, ਉਹਦਾ ਤਾਂ ਬਹੁਤ ਹੀ ਜ਼ਿਆਦਾ ਹਾਲ ਬੁਰਾ ਹੋਇਆ ਪਿਆ, ਤੇ ਬਾਅਦ ਵਿੱਚ ਉਹਨੂੰ ਵੀ ਸਹੀ ਕਰਾਂਗੇ। ਕੰਮ ਕਰਨ ਨੂੰ ਜੀ ਨਹੀਂ ਕਰਦਾ, ਮੇਰੀ ਸਿਹਤ ਹੀ ਨਹੀਂ ਠੀਕ ਹੈਗੀ। ਹੂੰ ਕੀ ਕਰਾਂ, ਚਲੋ ਮੈਂ ਟਰਾਈ। ਇੱਥੇ ਮੈਂ ਭਾਂਡੇ ਜਿਹੜੇ ਹੈਗੇ ਆ ਧੋ ਲਾਂ। ਭਾਂਡੇ ਬਹੁਤ ਜ਼ਿਆਦਾ ਹੋ ਗਏ ਸੀਗੇ। ਗੱਡੀ ਤੇ ਦੁਕਾਨ ਤੇ ਜਾਣਾ ਹੈ ਨਾ, ਤਾਂ ਉਹ ਪੈਸਿਆਂ ਤੇ ਬਿਨਾਂ ਦੁਕਾਨ ਨਹੀਂ ਜਾਂਦਾ ਹੈਗਾ। ਦੇਖ ਲਓ, ਏਦਾਂ ਦਾ ਹਾਲ ਹੋਇਆ ਪਿਆ ਨਿਆਣਿਆਂ ਦਾ। ਕਹਿੰਦਾ ਪਹਿਲਾਂ ਕਿਰਾਇਆ ਦਿਓ, ਮੈਂ ਫੇਰ ਜਾਊਂਗਾ। ਭਾਂਡੇ ਤਾਂ ਥੋੜੇ ਹੀ, ਮਤਲਬ ਗਲਾਸ ਗਲੂਸ ਤਾਂ ਪਤਾ ਨਹੀਂ ਅੰਦਰ ਹੀ ਹੋਣਗੇ ਕਮਰੇ 'ਚ।
ਹੈਲੋ एवਰੀਵਨ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਅੱਛੇ ਹੋਵੋਗੇ। ਤਾਂ ਉਰੇ ਮੈਂ ਔਰ ਮੰਮਾ ਰੂਮ ਦੀ ਸਫਾਈ ਕਰਨ ਲਈ ਆ ਗਏ ਸੀ, ਕਿਉਂਕਿ ਰੂਮ ਦੀ ਕੰਡੀਸ਼ਨ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ। ਅਤੇ ਇਸ ਕਰਕੇ ਮੈਂ ਔਰ ਮੰਮਾ ਨੇ ਡਿਸਾਈਡ ਕੀਤਾ ਕਿ ਅਸੀਂ ਰੂਮ ਨੂੰ ਸਾਫ਼ ਕਰ ਦਿੰਦੇ ਹਾਂ। ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਇਸ ਕਰਕੇ ਸਾਡੀ ਪੂਰੀ ਫੈਮਿਲੀ, ਮਤਲਬ ਅਸੀਂ ਚਾਰ ਲੋਕ ਇਸੀ ਰੂਮ ਦੇ ਵਿੱਚ ਸੌਂਦੇ ਹਾਂ। ਇਸ ਲਈ ਇਸ ਰੂਮ ਦੀ ਕੰਡੀਸ਼ਨ ਕੁਛ ਇਸ ਤਰੀਕੇ ਦੀ ਹੋ ਜਾਂਦੀ ਹੈ, ਬਹੁਤ ਹੀ ਗੰਦਾ ਹੋ ਜਾਂਦਾ ਇਹ ਰੂਮ। ਸੋ ਇਸ ਕਰਕੇ ਫਿਰ ਅਸੀਂ ਇਹਦੀ ਸਫਾਈ ਕੀਤੀ। ਸਭ ਤੋਂ ਪਹਿਲਾਂ ਮੈਂ ਸਾਰੇ ਬਰਤਨ ਵਗੈਰਾ ਇਕੱਠੇ ਕਰਕੇ ਕਿਚਨ ਦੇ ਵਿੱਚ ਰੱਖ ਦਿੱਤੇ। ਮੀਨਵਾਈਲ ਮੰਮਾ ਨੇ ਜਿਹੜੇ ਵੀ ਬੈੱਡ 'ਤੇ ਕੱਪੜੇ ਵਗੈਰਾ ਰੱਖੇ ਸੀਗੇ, ਉਹ ਇਕੱਠੇ ਕੀਤੇ ਅਤੇ ਮੇਰੀ ਕੁਛ ਬੁੱਕਸ ਵਗੈਰਾ ਪਈ ਸੀ, ਉਹ ਰੱਖਤੀਆਂ। ਉਸ ਤੋਂ ਬਾਅਦ ਫਿਰ ਅਸੀਂ ਮੰਮਾ ਨੇ ਬਲੈਂਕੇ ਬੈੱਡ ਸ਼ੀਟ ਝਾੜੀ ਅਤੇ ਫਿਰ ਅਸੀਂ ਅੱਛੀ ਤਰ੍ਹਾਂ ਬੈੱਡ ਸ਼ੀਟ ਨੂੰ ਫੋਲਡ ਕਰਕੇ ਵਿਛਾ ਦਿੱਤਾ। ਅੱਜ ਮੇਰੇ ਮੰਮਾ ਦੀ ਤਬੀਅਤ ਥੋੜ੍ਹੀ ਖਰਾਬ ਹੈ, ਇਸ ਲਈ ਵੋਇਸ ਓਵਰ ਮੈਂ ਕਰ ਰਹੀ ਹਾਂ ਐਂਡ ਕੁਛ ਦਿਨ ਤੱਕ ਸ਼ਾਇਦ ਵੀਡੀਓਜ਼ ਵੀ ਮੈਂ ਹੀ ਅਪਲੋਡ ਕਰਾਂ। ਤੁਸੀਂ ਸਾਰੇ ਪ੍ਰੇ ਕਰੋ ਕਿ ਮੰਮਾ ਜਲਦੀ ਤੋਂ ਜਲਦੀ ਠੀਕ ਹੋ ਜਾਣ। ਤੇ ਸਾਡਾ ਰੂਮ ਕਲੀਨ ਹੋ ਗਿਆ।
ਗਾਇਸ, ਮੀਂਹ ਇੰਨਾ ਪਿਆ ਨਾ, ਬਹੁਤ ਜ਼ਿਆਦਾ। ਅੱਜ ਵੀ ਪਿਆ ਸੀਗਾ ਥੋੜਾ ਜਿਹਾ, ਕੱਲ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਅੰਦਰ ਇੰਨੀ ਗਰਮੀ ਹੈ ਨਾ, ਬਹੁਤ ਹੀ ਗਰਮੀ ਹੋਈ ਪਈ ਹੈ, ਕਿਚਨ 'ਚ ਨਾ ਖੜਿਆ ਵੀ ਨਹੀਂ ਜਾਂਦਾ ਪਿਆ। ਤੇ ਮੈਂ ਕਿਹਾ ਚਲੋ ਜੈਸਮੀਨ ਨੂੰ, ਜੈਸਮੀਨ ਕਹਿੰਦੀ ਸੀਗੀ ਵੀ ਮੰਮਾ ਤੁਸੀਂ ਰੈਸਟ ਕਰ ਲਓ, ਵੀ ਮੈਂ ਬਣਾ ਦਿੰਦੀ ਹਾਂ ਸਬਜ਼ੀ। ਮੈਂ ਕਿਹਾ ਚੱਲ ਉਹ ਵੀ ਨਿਆਣਾ ਹੀ ਹੈ ਹਨਾ, ਉਹ ਤੇ ਵੀ ਗਰਮੀ ਬਹੁਤ ਹੈ। ਮੈਂ ਕਿਹਾ ਚੱਲ ਮੈਂ ਤਾਂ ਬਣਾਉਣੀ ਹੀ ਹੈ, ਮੈਂ ਕਿਹਾ ਮੈਂ ਆਪ ਹੀ ਬਣਾ ਲੈਣੀ। ਨਿਆਣੇ ਤਾਂ ਬਥੇਰਾ ਸੋਚਦੇ ਨੇ ਹਨਾ। ਬਸ ਭਾਂਡੇ ਮੈਂ ਧੋ ਲਏ, ਹੁਣ ਤਾਂ ਰੋਟੀ ਰੋਟੀ ਬਣਾ ਕੇ ਰੋਟੀ ਵਾਲੇ ਭਾਂਡੇ ਹੋਣਗੇ, ਉਹ ਆਪਾਂ ਨੇ ਜਦੋਂ ਰਾਤ ਨੂੰ ਹਨਾ ਰੋਟੀ ਰੋਟੀ ਖਾਣ ਤੋਂ ਬਾਅਦ ਹੀ ਧੋਵਾਂਗੇ। ਹਾਏ, ਮੈਂ ਤਾਂ ਮਿਰਚਾਂ ਪਾਤੀਆਂ ਵਿੱਚ। ਲੋ ਕਰ ਲੋ ਘੇ ਨੂੰ ਭਾਂਡਾ। ਸਾਬਤੀਆਂ ਮਿਰਚਾਂ ਨਾ ਇਹਦੇ ਵਿੱਚ ਪਈਆਂ ਸੀਗੀਆਂ, ਟੋਕਰੀ ਦੇ ਵਿੱਚ ਪਾ ਦਿੱਤੀਆਂ, ਹੁਣ ਪਤਾ ਵੀ ਨਹੀਂ ਲੱਗਣਾ ਕਿੰਨੀਆਂ ਸੀਗੀਆਂ। ਹਾਏ ਹਾਏ, ਕਿੱਥੇ ਹੈ ਮਿਰਚ? ਲੈ ਚਲੋ ਹੁਣ ਜਿਹੜੀ ਆਊਗੀ ਆਪੇ ਖਾਈ ਜਾਊਂਗੇ। ਗੈਸ ਨਾ ਇੱਧਰਲੀ ਸਾਈਡ ਹੀ ਰੱਖਾਂ, ਆਹ ਵਾਲੀ ਸਾਈਡ ਹੈ ਨਾ, ਜਦੋਂ ਅਸੀਂ ਘੱਟ ਕਰਦੇ ਤਾਂ ਬੰਦ ਹੋ ਜਾਂਦੀ ਹੈ। ਤੇ ਹੁਣ ਇਹ ਬਣ ਜੂਗੀ ਹੌਲੀ ਹੌਲੀ। ਤੇ ਹੁਣ ਮੈਂ ਥੋੜੀ ਦੇਰ ਆਰਾਮ ਕਰ ਲਾਂ, ਮੇਰੇ ਤੇ ਨਾ ਖੜਿਆ ਨਹੀਂ ਜਾਂਦਾ ਪਿਆ। ਕਿਚਨ ਬਸ ਸਾਫ਼ ਹੀ ਹੈ, ਹੁਣ ਰੋਟੀ ਬਣਾਉਣ ਤੋਂ ਬਾਅਦ ਸਾਫ਼ ਕਰ ਲਾਂਗੇ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਗਾਈਜ਼, ਇੱਥੇ ਜੈਸਮੀਨ ਲੱਗੀ ਹੈ ਮੱਖਣ ਕੱਢਣ, ਹੁਣੇ ਲੱਗੀ ਸੀਗੀ, ਬਸ ਬਣ ਗਿਆ, ਦੋ ਕੁ ਮਿੰਟ ਹੀ ਹੋਏ ਆ ਬਣਾਉਣ ਲੱਗੀ ਨੂੰ। ਥੋੜ੍ਹਾ ਜਿਹਾ ਪਾਣੀ ਪਾ ਲੈ।
ਨਹੀਂ
ਨਹੀਂ ਪਾ ਲੈ ਪਾਣੀ, ਇੰਨਾ ਗਾੜਾ ਗਾੜਾ ਜਿਹਾ ਤਾਂ ਹੋ ਗਿਆ, ਨਾਲੇ ਸਾਰੇ ਨੂੰ ਇਕੱਠਾ ਕਰ ਲੈ ਇੱਕ ਵਾਰ।
ਇੱਕ ਕੌਲੀ ਦਾ ਕੱਢਣਾ ਸੀ ਤੇ ਦੋ ਕੌਲੀਆਂ ਇਕੱਠੀਆਂ ਪਾ ਲਈਆਂ ਨਾ।
ਫਿਰ ਉਹ ਬਹੁਤ
ਇੱਕ ਦਿਨ ਮੈਂ ਚਾਰ ਕੌਲੀਆਂ ਦਾ ਕੱਢਿਆ ਸੀਗਾ ਇਕੱਠਾ, ਮਸੀਂ ਨਿਕਲਿਆ ਸੀਗਾ।
ਮੇਰੇ ਪੈਰ ਰੱਖ ਦੋ।
ਕੁਛ ਨਹੀਂ, ਪਾਣੀ ਪਾ ਥੋੜਾ ਜਿਹਾ।
ਪਿੱਛੇ ਨਹੀਂ ਦੇਖਣਾ। ਅੱਛਾ।
ਗਾਈਜ਼, ਅਗਲੇ ਵਲੌਗ ਜਿਹੜੇ ਮੇਰੇ ਆਣਗੇ ਚਾਰ ਪੰਜ ਦਿਨ, ਜਿੰਨੇ ਵੀ ਦਿਨ ਵੀ, ਤੇ ਉਹ ਜੈਸਮੀਨ ਹੀ ਬਣਾਊਗੀ ਵਲੌਗ ਸਾਰੇ। ਤੇ ਮੈਂ ਥੋੜ੍ਹੇ ਜਿਹੇ ਦਿਨ ਲਈ ਛੁੱਟੀ ਲੈ ਲਈ ਹੈ ਕਿਉਂਕਿ ਮੈਂ ਠੀਕ ਨਹੀਂ ਆ। ਉਹਨੂੰ ਵਿੱਚ ਨੂੰ ਤਾਂ ਕਰ, ਸਾਰੇ ਨੂੰ ਸੈਂਟਰ 'ਚ ਕਰ ਐਨ ਚੰਗੀ ਤਰ੍ਹਾਂ। ਇਹਨੂੰ ਗਰਮ ਵੀ ਕਰਨਾ, ਕੜਾਹੀ 'ਚ ਪਾ ਕੇ ਗਰਮ ਕਰਕੇ ਪਹਿਲਾਂ ਜਿਹੜਾ ਦੂਜਾ ਪਿਆ ਉਹ ਵੀ ਕੱਢ ਲੈ।
ਤਿੰਨ ਕੌਲੀਆਂ ਹੋ ਗਈਆਂ।
ਬਸ ਉਹ ਵੀ ਕੱਢ ਲੈ, ਕੱਢ ਕੇ ਫਿਰ ਸਾਰਾ ਹੀ ਹੈ ਨਾ।
ਇਹ ਬਣ ਗਿਆ। ਇਹਦਾ ਹੋਇਆ ਨਹੀਂ।
ਨਹੀਂ, ਇਹ ਤਾਂ ਹੁਣ ਨਿਕਲ ਹੀ ਜਾਣਾ। ਸਾਰਾ ਹੀ ਇਕੱਠਾ ਕਰਕੇ ਫਿਰ ਸਾਰਾ ਹੀ ਗਰਮ ਕਰਕੇ ਘੇ ਬਣਾ ਦੇਣਾ ਮੱਖਣ ਫਿਰ।
ਫਿਰ ਇਹਨੂੰ ਗਰਮ
ਲੈ ਜੈ ਹੋ। ਮੱਖਣ ਫਿਰ ਅਸੀਂ ਫਿਰ ਗਾਹਾਂ ਜਿਹੜਾ ਕੱਲ੍ਹ ਦਾ ਹੋਊਗਾ ਉਹਦਾ ਮੱਖਣ ਕੱਢ ਲਾਂਗੇ। ਠੀਕ ਹੈ। ਮੈਨੂੰ ਲੱਗਦਾ ਬਣ ਗਿਆ ਵਾ ਮੱਖਣ। ਚੈੱਕ ਚੈੱਕ ਕਰਾ ਮੈਨੂੰ, ਉਰੇ ਲਿਆਈ।
ਬਣ ਗਿਆ। ਥੋੜਾ ਕਰ ਲੈਣ ਦੋ।
ਨਹੀਂ, ਉਹ ਛਿੱਟੇ ਥੱਲੇ ਪਈ ਜਾਂਦੇ।
ਆ ਵੀ ਅੱਧੇ ਹੀ ਪੈ ਰਿਹਾ ਤਾਂ।
ਬਣ ਗਿਆ ਵਾ। ਕੌਲੀ ਸਾਫ਼ ਕਰਨੀ ਚੰਗੀ ਤਰ੍ਹਾਂ, ਉਰੇ ਲਿਆ। ਹਾਂ, ਆ ਦੇਖੋ, ਮੱਖਣ ਐਨ ਬਣ ਗਿਆ। ਦੇਖੋ ਕਿੰਨਾ ਸੋਹਣਾ ਮੱਖਣ ਬਣ ਕੇ ਤਿਆਰ ਹੋਇਆ। ਮੈਂ ਕਿਹਾ ਇਹਨੂੰ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਵਾਰ ਹੋਰ ਘੁਮਾ ਦੇ। ਉਹ ਦੇਖੋ, ਅਲੱਗ ਅਲੱਗ ਹੋਣ ਲੱਗ ਗਈ ਨਾ, ਡਲੀਆਂ ਡਲੀਆਂ ਜਿਹੀਆਂ ਮੱਖਣ ਦੀਆਂ ਬਣ ਗਈਆਂ। ਬਸ ਕਰ ਹੁਣ। ਹੁਣ ਇਹਨੂੰ ਕੜਾਹੀ ਚੱਕ ਲੈ, ਇਹਨੂੰ ਉਹਦੇ ਵਿੱਚ ਕੱਢ ਕੇ ਇਹਦੇ 'ਚ ਹੋਰ ਪਾ ਲੈ।
ਪੂਰਾ ਲੀਕ ਕਰ।
ਦੇਖਾਂ,
ਉਹ
ਸਾਰਾ ਇਕੱਠਾ ਕਰ ਲਿਆ।
ਬਸ।